ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਦੇ ਇਸ ਐਪੀਸੋਡ ਦੇ ਵਿੱਚ ਖਾਸ ਤੌਰ ਦੇ ਉੱਤੇ ਗੱਲਬਾਤ ਕਰਾਂਗੇ ਆਪਾਂ ਗੋਡਿਆਂ ਦੇ ਦਰਦ ਦੀ, ਜੋੜਾਂ ਦੇ ਦਰਦ ਦੀ, ਗੋਡਿਆਂ ਦੇ ਵਿੱਚ ਗੈਪ ਦੀ, ਤੇ ਇੱਕ ਹੁਣ ਨਵਾਂ ਚੱਲਣ ਚੱਲਿਆ ਹੈ ਕਿ ਗੋਡਿਆਂ ਦੇ ਵਿੱਚ ਗਰੀਸ ਖਤਮ ਹੋ ਗਈ ਹੈ, ਤੇ ਹੋਰ ਵੀ ਕਈ ਤਰੀਕਿਆਂ ਦੇ ਜੋੜਾਂ ਦੇ ਦਰਦ ਨੇ ਜਿਹੜੇ ਇਨਸਾਨ ਨੂੰ ਪੂਰੀ ਤਰ੍ਹਾਂ ਤੋੜ ਕੇ ਰੱਖ ਦਿੰਦੇ ਨੇ। ਪਰ ayurveda ਦੇ ਵਿੱਚ ਇਹਨਾਂ ਦਾ ਇਲਾਜ ਹੈਗਾ। ਇਲਾਜ ਕਿਹਦੇ ਕੋਲ ਹੈ? ਮਿਸਟਰ subhash goyal ਹੋਰਾਂ ਦੇ ਕੋਲ। ਤੇ ਜਦੋਂ ਅਸੀਂ ਇੱਥੇ ਆਏ ਵੀ ਹਾਂ ਤਾਂ ਕਾਫੀ ਜਿਹੜੇ ਪੇਸ਼ੈਂਟ ਦੇਖਣ ਦੇ ਵਿੱਚ ਮਿਲੇ, ਜਿਹੜੇ ਕਈ ਵਾਰ ਦੂਜੀ ਵਾਰ ਦਵਾਈ ਲੈਣ ਆਏ ਹੋਏ ਨੇ, ਤੀਜੀ ਵਾਰ ਦਵਾਈ ਲੈਣ ਆਏ ਹੋਏ ਨੇ, ਤੇ ਕਈ ਨਵੇਂ ਪੇਸ਼ੈਂਟ ਸੀਗੇ। ਕਹਿੰਦੇ ਜੀ ਸਾਨੂੰ ਲੋਕਾਂ ਨੇ ਦੱਸਿਆ ਵੀ ਬੜਾ ਆਰਾਮ ਆਇਆ ਹੈ, ਗੋਇਲ ਸਾਹਿਬ ਦੀ ਜਿਹੜੀ ਦਵਾਈ ਹੈ ਸ਼ੁੱਧ ਆਯੁਰਵੈਦਿਕ ਹੈ। ਤੇ ਅੱਜ ਗੋਇਲ ਸਾਹਿਬ ਤੋਂ ਹੀ ਜਾਣਾਂਗੇ ਕਿ ਅਸਲ ਦੇ ਵਿੱਚ ਕੀ ਫਾਰਮੂਲਾ ਬਣਾ ਦਿੱਤਾ ਹੈ, ਕੀ ਉਸ ਦਵਾਈ ਦੇ ਵਿੱਚ ਪਾ ਦਿੱਤਾ ਹੈ ਕਿ ਲੋਕ ਬੜਾ ਆਰਾਮ ਮਹਿਸੂਸ ਕਰ ਰਹੇ ਨੇ। ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਗੋਇਲ ਸਾਹਿਬ, ਸਵਾਗਤ ਹੈ ਜੀ।
ਜੀ ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਔਰ ਜਿੰਨੇ ਵੀ ਸਾਡੇ ਪ੍ਰੇਮੀ ਸੱਜਣ, ਸਾਡੀਆਂ ਭੈਣਾਂ D5 channel ਦੇਖਦੇ ਆ, ਸਾਰਿਆਂ ਦਾ ਬਹੁਤ ਹੀ ਸਤਿਕਾਰ, ਬਹੁਤ ਹੀ ਪਿਆਰ, ਔਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਬਿਲਕੁਲ ਗੋਇਲ ਸਾਹਿਬ, ਕੀ ਹੈ ਅਸਲ ਦੇ ਵਿੱਚ ਤੁਹਾਡੇ ਹੱਥ ਦੇ ਵਿੱਚ ਕੀ ਗੁਰ ਹੈ, ਕਿਹੜੀ ਆਯੁਰਵੈਦਿਕ ਦਵਾਈ ਹੈ ਜਿਹੜੀ ਇੰਨੀ ਪ੍ਰਚਲਿਤ ਹੋ ਰਹੀ ਹੈ ਕਿ ਜਦੋਂ ਅਸੀਂ ਆਏ ਹਾਂ ਤਾਂ ਸਾਨੂੰ ਵੀ ਸੱਚੀ ਪੁੱਛਿਓ ਬੈਠਣ ਨੂੰ ਥਾਂ ਨਹੀਂ ਮਿਲੀ?
ਹਾਂ, ਅੱਜ ਹੈਗਾ ਸੀ, ਅੱਜ ਸ਼ੁੱਕਰਵਾਰ ਦਾ ਦਿਨ ਹੈ, ਥੋੜ੍ਹਾ ਜਿਹਾ ਹੁੰਦਾ ਰਸ਼।
ਹੂੰ ਹੂੰ
ਐਕਚੁਅਲੀ ਨਾ ਧਰਮਿੰਦਰ ਜੀ, ਗੱਲ ਕੀ ਹੈ, ਹੁਣ ਤੇ ਖੈਰ ਮੈਨੂੰ ਇੰਨੇ ਜੋਸ਼ ਨਾਲ ਵੀ ਨਹੀਂ ਕਹਿਣਾ ਪੈਂਦਾ, ਲੋਕਾਂ ਨੂੰ ਅਕਸਰ ਪਤਾ ਚੱਲ ਚੁੱਕਿਆ, ਇੱਕ ਦੂਜੇ ਨੂੰ ਰੈਫਰੈਂਸ ਵੀ ਆ।
ਹੂੰ
ਹਾਂ, ਇਹ ਜ਼ਰੂਰ ਹੈ ਵੀ ਕਈ ਵਾਰੀ ਪੇਸ਼ੈਂਟ ਜਿਹੜਾ ਹੈਗਾ ਉਹ ਪੇਸ਼ੈਂਸ ਖੋ ਦਿੰਦਾ।
ਹੂੰ
ਮੈਂ ਕਹਿੰਦਾ ਹੁੰਦਾ ਕਿ ਜੇ ਗੋਡਿਆਂ 'ਚ ਗੈਪ ਆ ਗਿਆ, ਆਪਾਂ ਨੂੰ ਡਾਕਟਰ ਨੇ ਕਹਿ ਦਿੱਤਾ Operation ਹੋਊਗਾ, ਹੁਣੇ Operation ਕਰਾਓ, ਤਾਂ ਮੈਂ ਉਹਨੂੰ ਕਹਿੰਦਾ ਹੁੰਦਾ ਕਿ ਤੁਸੀਂ ਸਾਡਾ ਜਿਹੜਾ ਟਰੀਟਮੈਂਟ ਆ ਇਹਨੂੰ ਪਹਿਲਾਂ 1 ਮਹੀਨਾ ਲਓ, 1 ਮਹੀਨੇ ਦੇ ਵਿੱਚ ਤੁਹਾਡਾ ਜਿਹੜਾ ਮੇਰੇ ਉੱਤੇ ਫੇਥ ਆ ਫਿਰ ਉਹ ਦਵਾਈ 'ਤੇ ਬਣੂਗਾ।
ਜੀ। ਹੂੰ
ਜਦੋਂ ਦਵਾਈ 'ਤੇ ਬਣਿਆ ਫਿਰ ਆਪਣਾ ਇੱਕ ਲੌਂਗ ਟਾਈਮ ਜਿਹੜਾ ਹੈਗਾ ਰਿਲੇਸ਼ਨ ਡਿਵੈਲਪ ਹੋਊਗਾ।
ਹੂੰ
ਤਾਂ ਜਦੋਂ ਡਾਕਟਰ ਦਾ ਜਾਂ ਕਿਸੇ ਵੀ ਇੰਸਟੀਚਿਊਟ ਦਾ ਮਰੀਜ਼ ਦੇ ਨਾਲ ਇੱਕ ਰਿਲੇਸ਼ਨ ਡਿਵੈਲਪ ਹੁੰਦਾ, ਫਿਰ ਉਹ ਇੱਕ ਅਲੱਗ ਚੀਜ਼ ਹੁੰਦੀ ਆ।
ਜੀ।
ਮਤਲਬ ਮੈਂ ਵੀ ਆਪਣੇ ਡਾਕਟਰਾਂ ਦੇ ਨਾਲ ਬੈਠਦਾ ਆਫਿਸ 'ਚ, ਮੈਂ ਮੈਕਸੀਮਮ ਪੇਸ਼ੈਂਟਸ ਨੂੰ ਮਿਲਦਾ, ਤਾਂ ਇੱਕ ਚੀਜ਼ ਮੈਂ ਦੇਖੀ ਹੈ ਕਿ ਪੇਸ਼ੈਂਟ ਅੱਧਾ ਤਾਂ ਉਹੀ ਠੀਕ ਹੋ ਜਾਂਦਾ ਜਦੋਂ ਮੇਰੇ ਕੈਬਨ 'ਚ ਆਉਣਾ ਉਹਨਾਂ ਨੇ, ਕੈਬਨ 'ਚੋਂ ਬਾਹਰ ਜਾਣਾ, ਜਦੋਂ ਅੰਦਰ ਆਉਂਦੇ ਆ ਮੇਰੇ ਕੈਬਨ ਦੇ, ਉਹ ਦੁਨੀਆ ਨੇ ਇੰਨੇ ਡਰਾਏ ਹੁੰਦੇ ਆ, ਇੰਨੇ ਸਤਾਏ ਹੁੰਦੇ ਆ ਵੀ ਉਹਨਾਂ ਨੂੰ ਐਂ ਲੱਗਦਾ ਹੁਣ ਗੋਇਲ ਪਤਾ ਨਹੀਂ ਕੀ ਕਰੂਗਾ ਅੰਦਰ, ਮਤਲਬ ਉਹ ਵੀ ਸਾਨੂੰ ਕਿਤੇ ਐਂ ਨਾ ਕਹਦੇ Operation ਹੋਊਗਾ, ਉਹ ਵੀ ਸਾਨੂੰ ਕਿਤੇ ਕੋਈ ਐਕਸਰੇ ਨਾ ਲਿਖ ਦੇਵੇ, ਕੋਈ MRI ਨਾ ਲਿਖ ਦੇਵੇ, ਵੀ ਸਾਨੂੰ ਹੋਰ ਚੱਕਰਾਂ 'ਚ ਇਹ ਵੀ ਨਾ ਕਿਤੇ ਉਹਨਾਂ ਵਰਗਾ ਹੀ ਹੋਵੇ।
ਹੂੰ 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 ਜੀ। ਹੂੰ
ਪਰ ਨਹੀਂ, ਮੈਂ ਤੁਹਾਡੇ ਵਰਗਾ, ਜਿਹੇ ਜੇ ਤੁਸੀਂ ਹੋ ਮੈਂ ਉਹੋ ਜਿਹਾ ਹੀ ਹਾਂ ਜਮਾਂ ਹੀ।
ਹੂੰ
ਮੈਂ ਅੱਜ ਤੱਕ ਚੰਡੀਗੜ੍ਹ ਦੇ ਆਲੇ ਦੁਆਲੇ 40 ਕਿਲੋਮੀਟਰ ਦੇ ਏਰੀਏ 'ਚ ਕੋਈ ਵੀ ਲੈਬੋਰਟਰੀ ਵਾਲੇ ਨੂੰ, ਕਿਸੇ ਵੀ ਮੈਡੀਕਲ ਸਟੋਰ ਵਾਲੇ ਨੂੰ ਤੁਸੀਂ ਪੁੱਛ ਸਕਦੇ ਹੋ, ਮੈਂ ਕੋਈ ਪਰਚੀ ਲਿਖੀ ਹੋਵੇ ਜਾਂ ਸਾਡੇ ਵੈਦ ਜੀਆਂ ਨੇ ਕੋਈ ਪਰਚੀ ਲਿਖੀ ਹੋਵੇ, ਕੋਈ ਟੈਸਟ ਲਿਖਿਆ ਹੋਵੇ ਜਾਂ ਸਾਡੇ ਵੈਦਾਂ ਨੇ ਕੋਈ ਟੈਸਟ ਲਿਖਿਆ ਹੋਵੇ, ਅਸੀਂ ਕਿਸੇ ਦਾ ਕੋਈ ਅੱਜ ਤੱਕ ਫਾਲਤੂ ਖਰਚਾ ਨਹੀਂ ਕਰਾਉਂਦੇ, ਨਾ ਕੋਈ ਲੈਬੋਰਟਰੀ ਦਾ ਟੈਸਟ, ਕਿਉਂਕਿ ਟੈਸਟ ਉਹਨੇ ਪਹਿਲਾਂ ਹੀ ਐਡੀਆਂ ਫਾਈਲਾਂ ਚੱਕੀਆਂ ਹੁੰਦੀਆਂ ਨੇ, ਉੱਤੋਂ ਅਸੀਂ ਕਹਿ ਦਈਏ ਵੀ ਇਹ ਤਾਂ ਬੇਕਾਰ ਆ, ਤੂੰ ਹੋਰ ਕਰਾ।
ਹੂੰ ਹੂੰ
ਉਹ ਕੋਈ ਬੱਚਾ ਨਹੀਂ ਹੁੰਦਾ। ਅਗਲੇ ਨੂੰ ਐਂ ਹੁੰਦਾ ਵੀ ਗੋਇਲ ਸਾਹਿਬ, ਹੁਣ ਗੋਇਲ ਸਾਹਿਬ ਨੇ ਵੀ ਉਹੀ ਉਸ ਤਰ੍ਹਾਂ ਰੱਖ ਲਿਆ ਜਿਹੜਾ ਬਾਕੀ ਜਗ੍ਹਾ ਲੱਗਿਆ ਹੋਇਆ ਸੀ।
ਹੂੰ
ਤੇ ਮਤਲਬ ਕਹਿਣ ਦਾ ਵੀ ਅਸੀਂ ਕਦੀ ਵੀ ਇੱਦਾਂ ਦੇ ਚੱਕਰ 'ਚ ਨਹੀਂ ਪਾਇਆ। ਦੂਜੀ ਗੱਲ ਜਿਹੜੀ ਮੇਨ ਗੱਲ ਆ ਕਿ ਪੇਸ਼ੈਂਟ ਇੰਨਾ ਡਰਿਆ ਮੇਰੇ ਕੈਬਨ 'ਚ ਜਦੋਂ ਵੜਦਾ ਫਸਟ ਟਾਈਮ, ਲੇਕਿਨ ਮੇਰੇ ਨਾਲ ਮਿਲ ਕੇ ਜਦੋਂ ਉਹ 15-20 ਮਿੰਟ ਦੀ ਮੇਰੀ ਇੱਕ ਮੀਟਿੰਗ ਹੁੰਦੀ ਆ, ਮੀਟਿੰਗ ਇਸੇ ਕਰਕੇ ਸਾਡੀ ਵੇਟਿੰਗ ਆ ਕਿ ਮੈਂ ਪੇਸ਼ੈਂਟ ਨਾਲ ਟਾਈਮ ਲਾਉਣਾ, ਗੱਲਾਂ ਬਾਤਾਂ ਅਸੀਂ ਕਰਦੇ ਹਾਂ।
ਜੀ,
ਅੱਧਾ ਮਰੀਜ਼ ਤਾਂ ਉਦੋਂ ਠੀਕ ਹੋ ਜਾਂਦਾ ਜਦੋਂ ਮੈਂ ਉਹਦੇ ਚਿਹਰੇ 'ਤੇ ਦੇਖਦਾ ਵੀ ਉਹ ਮੇਰੇ ਨਾਲ ਫੈਮਲੀਅਰ ਹੋ ਗਿਆ, ਮੈਂ ਉਹਦੇ ਨਾਲ ਹੋ ਗਿਆ।
ਹੂੰ
ਬੈਠੇ ਬੈਠੇ ਐਂ ਬਣ ਜਾਂਦਾ ਮਾਹੌਲ 15 ਕੁ ਮਿੰਟ 'ਚ ਜਿਵੇਂ ਉਹ ਪੇਸ਼ੈਂਟ ਤੇ ਮੈਂ ਅਸੀਂ ਇੱਕ ਦੂਏ ਨੂੰ ਸਦੀਆਂ ਤੋਂ ਜਾਣਦੇ ਹੁੰਦੇ ਹਾਂ। ਫਿਰ ਮੈਂ ਉਸ ਤੋਂ ਬਾਅਦ ਟਰੀਟਮੈਂਟ ਸ਼ੁਰੂ ਕਰਦਾ।
ਜੀ।
ਫਿਰ ਮੈਂ ਉਹਨੂੰ ਪੁੱਛਦਾ ਵੀ ਹੁਣ ਇਲਾਜ ਸ਼ੁਰੂ ਕਰੀਏ? ਉਹ ਕਹਿੰਦਾ ਹਾਂ ਜੀ ਕਰੋ ਗੋਇਲ ਸਾਹਿਬ।
ਹੂੰ
ਤਾਂ ਜਦੋਂ ਅਸੀਂ ਉਹਨਾਂ ਨੂੰ ਕੋਈ ਦਵਾਈ ਦਿੰਦੇ ਹਾਂ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਚੀਜ਼ ਦਾ ਵਿਸ਼ਵਾਸ ਦਿੱਤਾ ਜਾਂਦਾ ਕਿ ਇਹ ਦਵਾਈ ਜਿਹੜੀ ਆ ਇਹ ਤੁਹਾਨੂੰ ਫਾਇਦਾ ਕਰੇ ਨਾ ਕਰੇ, ਦੇਰ ਨਾਲ ਕਰੇ, ਜਲਦੀ ਕਰੇ, ਉਹ ਡਿਫਰੈਂਟ ਚੀਜ਼ਾਂ ਨੇ, ਪਰ ਇਹਦਾ ਕੋਈ ਨੁਕਸਾਨ ਨਹੀਂ ਹੋ ਸਕਦਾ ਸਰੀਰ ਦੇ ਉੱਤੇ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਜੀ, ਹੂੰ ਜੀ।
ਨਾ ਹੀ ਕੋਈ ਦਵਾਈਆਂ ਦੇ ਵਿੱਚ ਸਟੀਰਾਇਡ ਹੋ ਸਕਦਾ, ਨਾ ਹੀ ਕੋਈ ਦਵਾਈਆਂ ਦੇ ਵਿੱਚ ਕਿਸੇ ਕਿਸਮ ਦਾ ਪੇਨ ਕਿਲਰ ਹੋ ਸਕਦਾ। ਇਹ ਦਵਾਈ ਸਿਰਫ ਨੈਚੁਰਲ ਆਯੁਰਵੈਦਿਕ ਆ। ਜਿਵੇਂ ਹੁਣ ਮੰਨ ਲਓ ਅਸੀਂ ਕਾਲਾ ਗੂੰਦ ਬਣਾਇਆ, ਅਸਲੀ ਤਾਂ ਜੀ ਕਾਲਾ ਗੂੰਦ ਹੀ ਹੈ, ਜਿਹੜਾ ਇਹਦਾ ਅਸਲੀ ਤੱਤ ਹੈ ਉਹ ਕਾਲਾ ਗੂੰਦ ਹੈ।
ਹੂੰ ਜੀ। ਹੂੰ
ਕਾਲਾ ਗੂੰਦ ਜਿਹੜਾ ਹੈਗਾ ਅਗਰ ਇਹ ਅਸਲੀ ਮਿਲ ਜਾਏ ਤਾਂ ਮਤਲਬ ਇਨਸਾਨ ਨੂੰ ਕਿਸੇ ਵੀ ਦਵਾਈ ਦੀ ਕਿਸੇ ਵੀ ਬਿਮਾਰੀ ਵਾਸਤੇ ਲੋੜ ਨਹੀਂ ਪੈਂਦੀ, ਕਿਉਂਕਿ ਇਹ ਬਾਤ ਪਿੱਤ ਕਫ ਤਿੰਨੇ ਦੋਸ਼ ਕੰਟਰੋਲ ਕਰਦਾ। ਔਰ ਤੁਸੀਂ ਦੇਖੋ ਵੀ ਕਿਹੜੀ ਬਿਮਾਰੀ ਹੈਗੀ ਆ ਬਾਡੀ ਦੇ ਵਿੱਚ ਜਿਹੜੀ ਬਾਤ ਪਿੱਤ ਕਫ ਤੋਂ ਪਰੇ ਹੋ ਜਾਵੇ, ਇਹਦੇ ਅੰਡਰ ਹੀ ਆਉਂਦੀਆਂ ਨੇ, ਇੱਕੋ ਹੀ ਸੂਤਰ ਹੈ।
ਹੂੰ
ਤਾਂ ਉਹ ਜਦੋਂ ਇਹਨੇ ਬਾਤ ਪਿੱਤ ਕਫ ਨੂੰ ਕੰਟਰੋਲ ਕਰ ਲਿਆ ਤਾਂ ਤੁਹਾਡੀਆਂ ਕਈ ਬਿਮਾਰੀਆਂ ਨੂੰ ਕੰਟਰੋਲ ਕਰਦਾ।
ਜੀ।
ਹੁਣ ਹੁੰਦਾ ਕੀ ਹੈ, ਜਿਹੜਾ ਪੇਸ਼ੈਂਟ ਮੇਰੇ ਕੋਲੇ ਆਉਂਦਾ, ਦੇਖੋ ਵੀ ਗੌਰ ਨਾਲ ਸੁਣਿਓ, ਤੁਸੀਂ ਵੀ ਆਏ ਹੋਣੇ ਆ, ਹੋਰ ਵੀ ਆ ਰਹੇ ਨੇ, ਨਵੇਂ ਵੀ ਸੁਣ ਰਹੇ ਨੇ, ਗੌਰ ਨਾਲ ਮੇਰੀ ਗੱਲ ਸੁਣੋ।
ਹੂੰ
ਮੈਂ ਗੱਲ ਕਰੂੰਗਾ ਉਹੀ ਜਿਹੜੀ ਤੁਹਾਡੇ ਦਿਲ ਲੱਗਦੀ ਹੋਵੇ, ਔਰ ਜਿਹੜੀ ਗੱਲ ਦਿਲ ਲੱਗਦੀ ਹੈ ਨਾ ਉਹਨੂੰ ਫਿਰ ਦਿਮਾਗ ਦੀ ਲੋੜ ਨਹੀਂ ਪੈਂਦੀ, ਉਹ ਦਿਲੋਂ ਹੀ ਚੱਲਦਾ ਕੰਮ।
ਹੂੰ
ਤੁਹਾਨੂੰ ਮੈਂ ਇਹ ਗੱਲ ਦੱਸਦਾ ਕਿ ਜਿਹੜੀ ਕਾਲਾ ਗੂੰਦ ਹੈ, ਹੁਣ ਜੇ ਇਹ ਅਸੀਂ ਇਕੱਲਾ ਦੇ ਦਿੰਦੇ ਹਾਂ, ਹੁਣ ਜਿਵੇਂ ਤੁਸੀਂ ਗੱਲ ਨੂੰ ਮੈਂ ਕਿਹਾ ਸੀ ਗੌਰ ਨਾਲ ਸੁਣਿਓ, ਮੈਂ ਉਸ ਗੱਲ 'ਤੇ ਆਊਂਗਾ ਵੀ ਜਿਹੜਾ ਮਰੀਜ਼ ਆਉਂਦਾ ਉਹਨੇ ਪਹਿਲਾਂ 10 ਸਾਲ ਤੋਂ ਇਲਾਜ ਕਰਾ ਰਿਹਾ, ਕੋਈ 6 ਸਾਲ ਤੋਂ ਇਲਾਜ ਕਰਾ ਰਿਹਾ, ਜਿਹਨੂੰ ਅੱਜ ਤੋਂ 10 ਸਾਲ ਪਹਿਲਾਂ ਕਿਹਾ ਗਿਆ ਵੀ ਤੁਸੀਂ ਗੋਡੇ ਬਦਲਾ ਲਓ, ਵੀ ਉਹਨੇ 10 ਸਾਲ ਕਿਵੇਂ ਕੱਢਤੇ?
ਹੂੰ
ਇਹਦਾ ਮਤਲਬ ਬਦਲਣ ਵਾਲੇ ਨਹੀਂ ਸੀਗੇ, ਤਾਂ ਹੀ ਨਿਕਲ ਗਏ ਨਾ।
ਹੂੰ ਬਿਲਕੁਲ।
ਜੇ ਹੁਣ ਕੋਈ Operation ਹੋਣ ਵਾਲੀ ਚੀਜ਼ ਹੈ, ਉਹ ਤਾਂ ਫਿਰ ਟਾਈਮ ਹੀ ਹੁੰਦਾ ਵੀ ਘੰਟਿਆਂ ਦਾ ਟਾਈਮ ਹੈ ਬਈ Operation ਹੋਊਗਾ।
ਹੂੰ
ਜਦੋਂ ਤੁਹਾਨੂੰ ਅੱਜ ਡਾਕਟਰ ਨੇ ਕਹਿਤਾ Operation ਕਰਾਓ, ਤੁਸੀਂ ਲਾਰੇ ਲੱਪਿਆਂ 'ਚ 10 ਸਾਲ ਕੱਢਤੇ, ਕਦੇ ਕਿਤੋਂ ਦਵਾਈ ਖਾ, ਕਦੇ ਕਿਤੋਂ ਖਾ, ਕੱਢ ਕੇ ਟਾਈਮ ਤੁਸੀਂ ਕੱਢ ਲਿਆ ਨਾ।
ਜੀ।
It means ਗੋਡੇ 'ਚ ਜਾਨ ਤੀ ਤਾਂ ਹੀ ਨਿਕਲ ਗਿਆ, ਗੱਲਾਂ ਨਾਲ ਟਾਈਮ ਨਹੀਂ ਨਿਕਲਦਾ ਹੁੰਦਾ।
ਹੂੰ
ਤਾਂ ਉਹ ਜਿਹੜਾ ਟਾਈਮ ਸੀਗਾ, ਅਗਰ ਅਸੀਂ ਉਸ ਟਾਈਮ ਨੂੰ ਸੇਵ ਕਰਨਾ, ਹੁਣ ਮੇਰੇ ਕੋਲ ਤੁਸੀਂ ਆਏ 10 ਸਾਲ ਬਾਅਦ, ਕੋਈ 20 ਸਾਲ ਬਾਅਦ, ਕੋਈ 15 ਸਾਲ ਬਾਅਦ, ਤਾਂ ਸਾਡੇ ਜਿਹੜੇ ਵੈਦ ਨੇ ਉਹ ਉੱਥੋਂ ਹੀ ਸ਼ੁਰੂ ਕਰਦੇ ਨੇ। ਫਿਰ ਵੀ ਬਾਵਜੂਦ ਐਡੀ ਵੱਡੀ ਜਿਹੜੀ ਸਟਰਗਲ ਹੈ ਤੁਹਾਡੀ ਜ਼ਿੰਦਗੀ ਦੀ ਗੋਡੇ ਬਚਾਉਣ ਲਈ, ਉਹਨੂੰ ਦੇਖਦੇ ਹੋਏ, ਦਵਾਈਆਂ ਦਾ ਸਾਈਡ ਇਫੈਕਟ ਹਟਾਉਂਦੇ ਹੋਏ, ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਪਹਿਲੇ ਮਹੀਨੇ 'ਚ ਤੁਹਾਡੇ 10 ਨੰਬਰ, ਮੈਂ ਹਰ ਘੰਟੇ ਬਾਅਦ, ਹਰ 20 ਮਿੰਟ ਬਾਅਦ ਨਵੇਂ ਇਮਤਿਹਾਨ 'ਚ ਬੈਠਦਾ,
ਹੂੰ
ਹਰ 20 ਮਿੰਟ ਬਾਅਦ ਮੈਂ ਇਮਤਿਹਾਨ 'ਚ ਬੈਠਦਾ। ਮੇਰਾ ਇਮਤਿਹਾਨ ਹੋ ਰਿਹਾ ਹੁੰਦਾ, ਇੱਕ ਪੇਸ਼ੈਂਟ ਲੈ ਕੇ ਨਿਕਲਦਾ, ਦੂਜਾ ਲੈਣ ਬੈਠ ਜਾਂਦਾ।
ਹੂੰ
ਮੈਂ ਉਸ ਇਮਤਿਹਾਨ 'ਚ ਕਹਿੰਦਾ ਹੁੰਦਾ ਕਿ ਮੈਨੂੰ ਅਗਰ ਪਹਿਲੇ ਮਹੀਨੇ ਸਾਡੇ ਪੇਸ਼ੈਂਟ ਨੇ ਸਿਰਫ 5 ਨੰਬਰ ਜਾਂ 10 ਨੰਬਰ ਦੇਤੇ, ਬਸ ਇੰਨਾ ਹੀ ਬਹੁਤ ਆ।
ਹੂੰ ਹੂੰ
ਜਿਹਨੇ ਮੈਨੂੰ 10 ਨੰਬਰ ਦੇਤੇ, ਮੈਂ ਸਮਝਦਾ ਕਿ ਉਹਦਾ ਅੰਦਰੋਂ 50-60% ਸਿਸਟਮ ਠੀਕ ਹੋ ਗਿਆ, ਤਾਂ ਉਹਨੂੰ ਬਾਹਰ 5-7% ਨਜ਼ਰ ਆਇਆ, ਕਿਉਂਕਿ ਪਿਛਲਾ ਇੰਨਾ ਖਾਧਾ ਹੋਇਆ ਆਪਾਂ ਨੇ, ਸਟੀਰਾਇਡ ਖਾਧਾ ਹੋਇਆ, ਅੰਗਰੇਜ਼ੀ ਦਵਾਈਆਂ ਖਾਧੀਆਂ ਹੋਈਆਂ ਨੇ, ਜਾਂ ਭੂਆ ਫੂਫੀਆਂ ਚਾਚੀਆਂ ਤਾਈਆਂ ਦੀਆਂ ਦੱਸੀਆਂ ਹੋਈਆਂ ਟੋਟਕੇ ਖਾਧੇ ਹੋਏ ਨੇ, ਸਭ ਕੁਝ ਕੀਤਾ ਹੋਇਆ।
ਜੀ। ਹੂੰ ਹੂੰ
ਤਾਂ ਉਹਨਾਂ ਚੀਜ਼ਾਂ ਨੂੰ ਹਟਾ ਕੇ, ਉਸ ਸਾਈਡ ਇਫੈਕਟ ਨੂੰ ਦੂਰ ਕਰਕੇ ਇਸ ਕਾਲੇ ਗੂੰਦ ਕੈਪਸੂਲ ਨੇ, ਇਹ ਦੇਖੋ ਸਿੰਪਲ ਚੀਜ਼ ਆ, ਇਸ ਕਾਲੇ ਗੂੰਦ ਦੇ ਕੈਪਸੂਲ ਨੇ ਤੁਹਾਨੂੰ 5% ਰਿਜ਼ਲਟ ਦਿੱਤਾ। It means 5-7% result ਦਾ ਮਤਲਬ ਹੋ ਗਿਆ ਕਿ ਪਹਿਲੇ ਮਹੀਨੇ 'ਚ ਇਸ ਦਵਾਈ ਨੇ ਤੁਹਾਡੇ ਸਰੀਰ 'ਤੇ ਆਪਦਾ ਕਬਜ਼ਾ ਕਰ ਲਿਆ।
ਜੀ।
ਉਹਨੇ ਦੱਸਤਾ ਵੀ ਮੈਂ ਤੈਨੂੰ ਠੀਕ ਕਰ ਲੂੰ, ਔਰ ਪੇਸ਼ੈਂਟ ਨੂੰ ਲੱਗ ਜਾਂਦਾ ਵੀ ਹੁਣ ਇਹ ਦਵਾਈ ਮੈਨੂੰ ਠੀਕ ਕਰ ਲੂਗੀ।
ਹੂੰ
ਅੱਛਾ, ਮੈਂ ਇਕੱਲਾ ਕਾਲਾ ਗੂੰਦ ਨਹੀਂ ਦਿੰਦਾ, ਔਰ ਇਹ ਗੱਲ ਪੱਕੀ ਆ, 8-9 ਹਜ਼ਾਰ ਰੁਪਏ ਦਾ ਖਰਚਾ ਮਹੀਨੇ ਦਾ ਇੱਕ ਪੇਸ਼ੈਂਟ ਦਾ, ਪਰ ਗੱਲ ਬਣ ਜਾਂਦੀ ਆ।
ਹੂੰ
ਇਹ ਇੱਕ ਕੈਪਸੂਲ ਰੋਜ਼ ਖਾਣਾ ਰਾਤ ਨੂੰ, ਇਹਦੇ ਵਿੱਚ ਪਾਇਆ ਕੀ ਹੈ? ਕਾਲਾ ਗੂੰਦ, ਪਿਓਰ ਕਾਲਾ ਗੂੰਦ ਜਿਹਨੂੰ ਅਸੀਂ ਕਹਿ ਦਿੰਦੇ ਆ, ਨਾਲ ਇਹਦੇ ਜਟਾਮੰਸੀ। ਜਟਾਮਾਂਸੀ ਜਿਹੜਾ ਹੈਗਾ ਉਹ ਸਾਡੇ ਨਰਵ ਸਿਸਟਮ ਨੂੰ ਖੋਲ੍ਹ ਦਿੰਦਾ। ਜਿੰਨੀਆਂ ਬਰੀਕ ਬਰੀਕ ਵੇਨਸ ਨੇ, ਤੁਸੀਂ ਦੇਖਦੇ ਨੇ ਗੋਡਿਆਂ ਦੇ ਕੋਲੇ ਪਤਲੀਆਂ ਪਤਲੀਆਂ ਨਾੜਾਂ ਜਿਹੀਆਂ ਇਕੱਠੀਆਂ ਹੋ ਜਾਂਦੀਆਂ ਨੀਲੀਆਂ ਪੀਲੀਆਂ, ਉਹਨਾਂ ਦੇ ਵਿੱਚ ਬਲੋਕੇਜ ਹੋਣ ਕਰਕੇ ਮੰਜੇ 'ਤੇ ਪੈ ਕੇ ਵੀ ਨਾੜਾਂ ਟੱਸ ਟੱਸ ਦਰਦ ਹੋਈ ਜਾਂਦਾ, ਬੈਠੇ ਉੱਠੇ ਵੀ ਹੋਈ ਜਾਂਦਾ, ਜੇ ਘੰਟਾ ਖੜ੍ਹੇ ਹੋ ਗਏ ਫਿਰ ਤਾਂ ਮਤਲਬ ਗੱਸੀ ਪੈਣ ਵਾਲੀ ਹੋ ਜਾਂਦੀ ਹੈ, ਇੰਨਾ ਦਰਦ ਹੁੰਦਾ। ਤਾਂ ਇਹਦੇ ਵਿੱਚ ਜਟਾਮਾਂਸੀ ਦਿੱਤਾ ਕਿ ਬਲੱਡ ਸਰਕੂਲੇਸ਼ਨ ਠੀਕ ਰਹੇ।
ਹੂੰ
ਤਾਂ ਇਹਨੂੰ ਜਦੋਂ ਅਸੀਂ ਕੈਪਸੂਲ ਨੂੰ ਰਾਤ ਨੂੰ ਲੈਣਾ, ਤਾਂ ਇਹਨੂੰ ਲੈਣ ਵਾਸਤੇ ਵੀ ਫਿਰ ਇੱਕ ਮਿਹਨਤ ਹੋਈ, ਉਹ ਹੋਈ ਕਿ ਪੰਚਮ ਹਲਦੀ।
ਜੀ।
ਪੰਚਮ ਹਲਦੀ ਦਾ ਮਤਲਬ ਇਹਨੂੰ ਘਰੇ ਬਣਾ ਸਕਦੇ ਹੋ, ਕਾਲਾ ਗੂੰਦ ਤੇ ਜਟਾਮਾਂਸੀ ਮਿਲਾ ਕੇ ਕੈਪਸੂਲ ਘਰੇ ਬਣਾ ਲਓ, ਮੈਨੂੰ ਕੋਈ ਟੈਨਸ਼ਨ ਨਹੀਂ। ਮੈਂ ਕਹਿੰਦਾ ਬਲਕਿ ਇੰਨਾ ਰਸ਼ ਪੈ ਜਾਂਦਾ, ਮੈਂ ਤੇ ਆਪ ਕਹਿੰਦਾ ਵੀ ਆਪਣੀਆਂ ਰੈਸਪੀਆਂ ਲਿਖ ਕੇ ਲੈ ਜਾਓ, ਘਰੇ ਬਣਾਇਆ ਕਰੋ, ਕੋਈ ਟੈਨਸ਼ਨ ਨਹੀਂ ਹੈਗੀ। ਤੇ ਹਲਦੀ ਪੰਚਮ ਹਲਦੀ ਲੈ ਲਓ, ਕਾਲੀ ਹਲਦੀ, ਸੇਲਮ ਹਲਦੀ, ਦਾਰੂ ਹਲਦੀ, ਅੰਬਾ ਹਲਦੀ ਤੇ ਮੈਦਾ ਲੱਕੜੀ ਦਾ ਪਾਊਡਰ, ਮਤਲਬ ਜੰਗਲੀ ਹਲਦੀ।
ਹੂੰ
ਇਹ ਪੰਜ ਹਲਦੀਆਂ ਦਾ ਮਿਸ਼ਰਣ ਜਿਹੜਾ ਹੈਗਾ ਇਹ ਕਮਾਲ ਦਾ ਰਿਜ਼ਲਟ ਕਰਦਾ।
ਐ ਚੁਟਕੀ ਭਰ, ਇੰਨੀ ਕੁ ਚੁਟਕੀ ਲੈਣੀ ਹੈ, 2 ਚੁਟਕੀਆਂ ਹਲਦੀ 1 ਕੱਪ ਦੁੱਧ ਦੇ ਵਿੱਚ ਪਾ ਕੇ ਉਹਨੂੰ 2-3 ਉਬਾਲੇ ਦੇ ਦਿਓ। ਉਬਾਲ ਕੇ ਉਸੇ ਦੁੱਧ ਦੇ ਨਾਲ ਕਾਲਾ ਗੂੰਦ ਕੈਪਸੂਲ ਖਾਣਾ। ਮੌਸਮ ਦੇ ਹਿਸਾਬ ਦੇ ਮੁਤਾਬਕ ਹੀ ਦੱਸਦਾ ਹੁੰਦਾ ਮੈਂ ਕਿਵੇਂ ਉਬਾਲਣਾ। ਉਬਾਲ ਕੇ ਕਾਲਾ ਗੂੰਦ ਰਾਤ ਨੂੰ, ਇਹ ਤੁਹਾਡੇ 2 ਦਵਾਈਆਂ ਦਾ ਮਿਸ਼ਰਣ ਅਲੱਗ ਹੋ ਗਿਆ ਰਾਤ ਰਾਤ ਨੂੰ।
ਹੂੰ
ਫਿਰ ਬਾਊ ਜੀ ਜਿਹੜਾ ਤੁਹਾਡਾ ਗੋਡਿਆਂ 'ਚ ਗੈਪ ਹੈ, ਲਚਕ ਨਹੀਂ ਹੈ, ਅਕੜਾਓ ਹੈ, ਜਕੜਨ ਬਣਦੀ ਹੈ, ਆਵਾਜ਼ ਆਉਂਦੀ ਹੈ, ਕਿਰਚ ਕਿਰਚ ਦੀ ਆਵਾਜ਼ ਆਉਂਦੀ ਹੈ। ਜੇ ਤਾਂ ਕਿਰਚ ਕਿਰਚ ਦੀ ਆਵਾਜ਼ ਆਉਂਦੀ ਹੈ ਫਿਰ ਤਾਂ ਸਮਝੋ Operation ਦੀ ਲੋੜ ਹੀ ਹੈ ਨਹੀਂ।
ਹੂੰ
ਜੇ ਕੜ ਕੜ ਦੀ ਆਵਾਜ਼ ਆਉਂਦੀ ਹੈ ਤਾਂ ਸਮਝੋ ਫਿਰ ਗਰੀਸ ਘੱਟ ਰਹੀ ਹੈ, ਆਪਣੇ ਸਾਈਨੋਵਲ ਫਲੂਇਡ ਘੱਟ ਰਿਹਾ।
ਹੂੰ
ਉਹਦੀ ਪੂਰਤੀ ਵਾਸਤੇ ਕਾਲਾ ਗੂੰਦ ਕੈਪਸੂਲ ਪੰਚਮ ਹਲਦੀ ਨਾਲ ਲੈਣਾ ਆਪਾਂ ਨੇ। ਤੇ ਇਹ ਕਾਲਾ ਗੂੰਦ ਤੇਲ ਹੈ ਔਰ ਇਹ ਕਾਲੇ ਗੂੰਦ ਦੀ ਕਰੀਮ ਹੈ। ਇਹਨੂੰ ਤੇਲ ਨੂੰ ਇੱਕ ਸ਼ੀਸ਼ੀ ਦੇ ਵਿੱਚ ਕੱਢ ਲਓ, ਬੋਤਲ ਦੇ ਵਿੱਚ ਖੁੱਲੇ ਮੂੰਹ ਵਾਲੀ, ਫਿਰ ਇਹ ਕਰੀਮ ਸਾਰੀ ਉਹਦੇ ਵਿੱਚੋਂ ਕੱਢ ਕੇ ਉਹਦੇ ਵਿੱਚ ਪਾ ਲਓ, ਕਿਉਂਕਿ ਹੁਣ ਗਰਮੀਆਂ ਨੇ, ਜਿੱਥੇ ਠੰਡ ਹੈ ਉੱਥੇ ਮੈਂ ਕਹਿੰਦਾ ਹੁੰਦਾ ਅੱਡ ਅੱਡ ਰੱਖੋ, ਜਿੱਥੇ ਗਰਮੀ ਪੈਂਦੀ ਹੈ ਉੱਥੇ ਚਾਹੇ ਇਕੱਠੀ ਮਿਕਸ ਕਰ ਲਓ, ਕੋਈ ਦਿੱਕਤ ਨਹੀਂ।
ਹੂੰ ਜੀ।
ਇਹਨੂੰ ਇਕੱਠੀ ਮਿਕਸ ਕਰਕੇ ਹੌਲੀ ਹੌਲੀ ਗੋਡੇ ਤੇ ਲਾਓ, ਗੋਡੇ ਦੇ ਥੱਲੇ ਵੀ ਲਾਓ, ਲੱਤਾਂ ਦੀਆਂ ਪਿੰਜਣੀਆਂ 'ਚ ਦਰਦ ਹੁੰਦਾ ਉੱਥੇ ਵੀ ਲਾਓ, ਕਈਆਂ ਦੇ ਗਿੱਟਿਆਂ 'ਚ ਦਰਦ ਹੁੰਦਾ, ਪੈਰਾਂ ਦੇ ਤਲਿਆਂ 'ਚ ਦਰਦ ਹੁੰਦਾ, ਉੱਥੇ ਨਹੀਂ ਲਾਉਣਾ ਗਲਤੀ ਨਾਲ ਵੀ।
ਹੂੰ
ਫਿਰ ਕਹੋਗੇ ਡਾਕਟਰ ਸਾਹਿਬ ਤੁਸੀਂ ਕਿਹਾ ਸੀ ਗੋਇਲ ਸਾਹਿਬ ਵੀ ਦਰਦ ਹੁੰਦਾ ਉੱਥੇ ਲਾ ਲਓ, ਨਹੀਂ ਲਾਉਣਾ।
ਹੂੰ
ਹਾਂ, ਜਿਨ੍ਹਾਂ ਦੇ ਮੌਰਾਂ 'ਚ ਦਰਦ ਹੁੰਦਾ, ਇੱਥੇ ਸਰਵਾਈਕਲ ਦਾ ਪੇਨ ਆ, ਉਹ ਲਾਓ, ਬਹੁਤ ਫਾਇਦਾ ਕਰਦੀ ਆ। ਕਿਸੇ ਨੂੰ ਐ ਮਾਈਗ੍ਰੇਨ ਰਹਿੰਦਾ, ਸਿਰ ਦੁਖਦਾ ਰਹਿੰਦਾ, ਇੱਕ ਵਾਰੀ ਐ ਮਾੜੀ ਜਿਹੀ ਲਕੀਰ ਫੇਰ ਦਿਓ, ਤੁਸੀਂ ਦੇਖੋਗੇ 5 ਮਿੰਟ ਦੇ ਵਿੱਚ ਹੀ ਦਰਦ ਬੰਦ ਹੋ ਜਾਣਾ।
ਜੀ।
ਇਹ ਮਾਮੂਲੀ ਨਹੀਂ ਹੈਗੀਆਂ ਚੀਜ਼ਾਂ, ਇਹ ਮਤਲਬ ਕੋਈ ਗੱਲਬਾਤ ਹੈਗੀ ਆ ਜੇ ਬਣਾਈਆਂ ਹੋਈਆਂ ਨੇ, ਰਿਸਰਚ ਨਹੀਂ ਹੈਗੀਆਂ, ਇਹ ਸਰਚ ਪ੍ਰੋਡਕਟ ਨੇ।
ਹੂੰ
ਰਿਸਰਚ ਹੁੰਦੀ ਹੈ ਕਿਸੇ ਦੀ ਕਾਪੀ ਕਰਨੀ ਵੀ ਉਹਨੇ ਬਣਾਈ ਤੀ, ਆਪਾਂ ਉਹਨੂੰ ਰਿਸਰਚ ਕਰਕੇ ਦੇਖ ਲਿਆ ਵੀ ਠੀਕ ਹੈ। ਇਹ ਰਿਸਰਚ ਨਹੀਂ, ਸਰਚ ਨੇ, ਇਹਨਾਂ 'ਤੇ ਮਿਹਨਤ ਹੋਈ ਹੈ, ਇਹਨਾਂ ਨੂੰ ਅਸੀਂ ਆਪ ਲੋਕਾਂ ਨੂੰ ਦਿੱਤਾ। ਜਿਵੇਂ ਕਾਲਾ ਗੂੰਦ ਅਸੀਂ ਜਦੋਂ ਬਣਾਇਆ ਨਾ, ਅਸੀਂ ਲੋਕਾਂ ਨੂੰ ਕੈਂਪ ਲਾ ਕੇ ਦੇਣਾ ਸ਼ੁਰੂ ਕਰਤਾ, ਫ੍ਰੀ ਕੈਂਪ ਲਾਏ, ਲੋਕੀ ਫ੍ਰੀ ਦੇ ਵਿੱਚ ਤਾਂ ਕਹਿੰਦੇ ਜ਼ਹਿਰ ਵੀ ਖਾ ਜਾਂਦੇ ਆ, ਤੇ ਲੋਕਾਂ ਨੇ ਕਿਹਾ ਵੀ ਠੀਕ ਹੈ ਗੋਇਲ ਸਾਹਿਬ ਦੇ ਰਹੇ ਆ, ਠੀਕ ਹੀ ਹੋਊਗਾ।
ਹੂੰ ਹੂੰ
ਤੇ ਉਹਨਾਂ ਨੇ ਖਾਇਆ, ਕਿਸੇ ਨੂੰ ਲੂਜ਼ ਮੋਸ਼ਨ ਲੱਗ ਗਏ, ਕਿਸੇ ਦਾ ਬੁੱਲ ਸੁੱਜ ਗਿਆ, ਕਿਸੇ ਦੇ ਪੈਰਾਂ 'ਚ ਦਰਦ ਵੱਧ ਗਿਆ। ਮਤਲਬ ਅਸੀਂ ਫਿਰ ਦੇਖਿਆ ਵੀ ਜਿਹੜਾ ਕਾਲਾ ਗੂੰਦ ਅਸਲੀ ਹੈ ਨਾ, ਇਹ ਤਾਂ ਆਪਦਾ ਰੰਗ ਦਿਖਾਊਗਾ। ਫਿਰ ਅਸੀਂ ਇਹ 'ਚ ਜਟਾਮੰਸੀ ਮਿਸ਼ਰਣ ਕੀਤੀ। ਜਟਾਮੰਸੀ ਐਵੇਂ ਨਹੀਂ ਮਿਸ਼ਰਣ ਹੋਈ, ਇਹਦੇ 'ਤੇ ਬੜਾ ਕੰਮ ਹੋਇਆ।
ਜੀ।
ਫਿਰ ਉਸ ਤੋਂ ਬਾਅਦ ਜਦੋਂ ਹੁਣ ਜਿਹਨੂੰ ਵੀ ਦਿੰਦੇ ਹਾਂ, ਚੰਗਾ ਮਾੜਾ ਉਮਰ ਕੋਈ ਵੀ ਹੋਵੇ, ਹਰ ਇੱਕ ਨੂੰ ਇਹ ਫਿੱਟ ਬੈਠਦਾ ਔਰ ਇਹਦਾ ਰਿਜ਼ਲਟ ਮਿਲਦਾ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਬਣੀਆਂ ਨੇ, ਕਾਲਾ ਗੂੰਦ ਤੇਲ, ਕਰੀਮ, ਇਹਨਾਂ ਦਾ ਬਹੁਤ ਫਾਇਦਾ। ਹੁਣ ਕਈ ਕਹਿੰਦੇ ਨੇ ਵੀ ਗੋਇਲ ਸਾਹਿਬ ਦਰਦ ਬਹੁਤ ਹੁੰਦਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਸੋਇਆ ਨਹੀਂ ਜਾਂਦਾ, ਤਾਂ ਉਹਨਾਂ ਵਾਸਤੇ ਇਹ ਦੇਖੋ ਬੜੀ ਬੜੀ ਅੱਛੀ ਚੀਜ਼ ਹੈ, ਮੈਂ ਦਿਖਾਊਂਗਾ ਤੁਹਾਨੂੰ। ਗੋਲਡਨ ਕਲਰ ਦੀ ਗੋਲੀ ਹੈ ਇਹਨੂੰ ਨਾ, ਇਹ ਗੋਲਡ ਅਸੀਂ ਆਪ ਲਗਾਉਂਦੇ ਹਾਂ, ਇਹ ਸਵਰਨ ਵੰਗ ਲੱਗਦੀ ਹੈ।
ਹੂੰ
ਇਹ ਸਵਰਨ ਵੰਗ ਜਿਹੜੀ ਹੈ ਨਾ ਜੀ, ਬਲੱਡ ਸਰਕੂਲੇਸ਼ਨ ਨੂੰ ਠੀਕ ਕਰਦੀ ਹੈ, ਬੀਰਜ ਨੂੰ ਗਾੜਾ ਕਰ ਦਿੰਦੀ ਹੈ।
ਜੀ।
ਇਹ ਕੀ ਕਰਦੀ ਹੈ, ਅੰਦਰ ਗਰੀਸ ਨੂੰ ਪੈਦਾ ਕਰਦੀ ਹੈ ਤੇ ਦਰਦ ਨੂੰ ਕੰਟਰੋਲ ਕਰਦੀ ਹੈ। ਇਹ ਗੋਲੀ ਜਿਹੜੀ ਆ, ਇਹਦਾ ਅਸੀਂ ਨਾਂ ਰੱਖਿਆ JP gold.
ਜੇਪੀ ਅੰਮ੍ਰਿਤ ਨਾਲ ਗੋਲਡ ਗੋਲੀ, ਮਤਲਬ ਅੰਮ੍ਰਿਤ ਤਾਂ ਰੱਖਿਆ ਇਹਦਾ ਨਾਂ ਕਿ ਇਹ ਇੱਕਦਮ ਕਹਿ ਲਓ ਕਿ ਗੋਡਿਆਂ ਦੇ ਵਿੱਚ ਰਿਲੀਫ ਦੇਣ ਦਾ ਕੰਮ ਕਰਦੀ ਹੈ।
ਹੂੰ ਹੂੰ
ਇੱਕ ਇਹ ਪੇਨ ਹਰ ਕੈਪਸੂਲ ਹੈ, ਇਹਦਾ ਵੀ ਜਿਹੜਾ ਫਾਰਮੂਲੇਸ਼ਨ ਹੈ ਉੱਪਰ ਬਕਾਇਦਾ ਮੈਂਸ਼ਨ ਕੀਤਾ ਹੋਇਆ, ਸ਼ੁੱਧ ਕੁਚਲੇ ਦਾ ਇਹ 'ਚ ਮਿਸ਼ਰਣ ਦਿੱਤਾ ਹੋਇਆ ਜਿਹੜਾ ਤੁਰੰਤ ਦਰਦ ਨੂੰ ਬੰਦ ਕਰਦਾ, ਸ਼ੋਧਨ ਕਰਕੇ ਕੁਚਲੇ ਦਾ ਪਾਇਆ ਜਾਂਦਾ, ਇੱਕਦਮ ਦਰਦ ਨੂੰ ਬੰਦ ਕਰਦਾ।
ਹੂੰ
ਤਾਂ ਇਹ ਇੱਕ ਸਾਡਾ ਸਮਝ ਲਓ ਵੀ ਆਯੁਰਵੈਦਿਕ ਦਾ ਅਸਲੀ ਪੇਨ ਕਿਲਰ ਆ ਜਿਹਦਾ ਕੋਈ ਸਾਈਡ ਇਫੈਕਟ ਨਹੀਂ।
ਹੂੰ
ਇਹਨੂੰ ਪੇਨ ਕਿਲਰ ਕਹਿ ਸਕਦੇ ਆ। ਇਹਦਾ ਮਤਲਬ ਇਹ ਨਹੀਂ ਵੀ ਉਹ ਜਿਹੜਾ ਸਟੀਰਾਇਡ ਨਹੀਂ, ਇਹਦੇ ਵਿੱਚ ਕੁਚਲਾ, ਕੁਚਲੇ ਬਾਰੇ ਜਿਹੜੇ ਵੈਦ ਜਾਣਦੇ ਆ, ਡਾਕਟਰ ਜਾਣਦੇ ਆ, ਜਿਹੜੇ ਲੋਕ ਜਾਣਦੇ ਆ, ਉਹਨਾਂ ਨੂੰ ਪਤਾ ਵੀ ਉਹਦਾ ਕੀ ਕੰਮ ਹੁੰਦਾ। ਕੁਚਲਾ ਹੋ ਗਿਆ, ਚਰਾਇਤਾ ਹੋ ਗਿਆ, ਪੁਨਰਨੋਵਾ ਹੋ ਗਿਆ, ਔਰ ਉਸ ਤੋਂ ਬਾਅਦ ਇਹਦੇ ਵਿੱਚ ਚੋਪ ਚੀਨੀ, ਕਿਆ ਬਾਤ ਹੈ, ਚੋਪ ਚੀਨੀ ਜਿਹੜੀ ਆ ਉਹੀ ਦਰਦ ਇਨਫਲਾਮੇਸ਼ਨ ਰਹਿਣ ਹੀ ਨਹੀਂ ਦਿੰਦੀ, ਸੋਜਾ ਹੀ ਖਤਮ ਕਰ ਦਿੰਦੀ ਆ।
ਹੂੰ ਜੀ।
ਫਿਰ ਇਹਦੇ ਵਿੱਚ ਮੰਡੂਰ ਭਸਮ ਪਾਈ ਗਈ ਆ ਜਿਹੜੀ ਸੂਜਨ ਵਗੈਰਾ ਦੇ ਵਿੱਚ ਰਿਜ਼ਲਟ ਕਰਦੀ ਹੈ।
ਹੂੰ
ਇਹ ਉਹ ਚੀਜ਼ ਬਣੀ ਹੋਈ ਆ ਜਿਹੜੀ ਕਮਾਲ ਦੇ ਰਿਜ਼ਲਟ ਕਰਦੀ ਹੈ।
ਜੀ।
ਇਸ ਕਰਕੇ ਜਦੋਂ ਵੀ ਤੁਸੀਂ ਮੇਰੇ ਕੋਲੇ ਆਉਂਦੇ ਹੋ ਜਾਂ ਘਰੇ ਬੈਠੇ ਬੈਠੇ ਮੰਗਾਉਣਾ ਚਾਹੁੰਦੇ ਹੋ ਤਾਂ ਵੀ, ਵੈਸੇ ਘਰੇ ਭੇਜਣ 'ਚ ਮੈਂ ਬਹੁਤ ਜ਼ਿਆਦਾ ਇੰਟਰਸਟਿਡ ਨਹੀਂ ਹੁੰਦਾ, ਮੈਨੂੰ ਕਹਿੰਦਾ ਪਹਿਲੀ ਵਾਰ ਮਿਲ ਲਓ, ਉਸ ਤੋਂ ਬਾਅਦ ਹਰ ਵਾਰ ਚਾਹੇ ਘਰੇ ਮੰਗਾ ਲਓ।
ਹੂੰ ਹੂੰ ਜੀ।
ਤਾਂ ਕੋਸ਼ਿਸ਼ ਕਰਿਆ ਕਰੋ ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਸ਼ੁੱਕਰਵਾਰ 4 ਦਿਨ ਚੰਡੀਗੜ੍ਹ ਆਫਿਸ 'ਚ ਆਪਾਂ ਬੈਠਦੇ ਹਾਂ 44 ਸੈਕਟਰ 'ਚ। ਆਪਣੇ ਸ਼ੋਰੂਮ ਦਾ ਨੰਬਰ 372 ਹੈ ਔਰ ਦੂਜੀ ਮੰਜ਼ਿਲ 'ਤੇ ਆਪਣਾ ਇਹ ਹੈਗਾ ਕਲੀਨਿਕ। ਔਰ ਇਹਦੇ ਵਿੱਚ ਪੌੜੀਆਂ ਚੜ੍ਹ ਚੜ੍ਹ ਕੇ ਆਪਾਂ ਆਉਂਦੇ ਹਾਂ, ਤਾਂ ਜਿਹੜਾ ਬੰਦਾ ਪੌੜੀ ਚੜ੍ਹ ਗਿਆ ਉਹ ਤਾਂ ਸਮਝੋ ਤਰ ਗਿਆ।
ਹੂੰ
ਕਿਉਂ? ਕਿਉਂਕਿ ਉਹਦੇ ਗੋਡਿਆਂ 'ਚ ਜੇ ਜਾਨ ਤਾਂ ਹੀ ਚੜੂਗਾ। ਜੇ ਉਹਨੂੰ ਡਾਕਟਰ ਨੇ Operation ਲਈ ਕਿਹਾ, ਅਗਰ ਉਹ ਸਾਡੀ ਪੌੜੀ ਚੜ੍ਹ ਜਾਂਦਾ ਤਾਂ ਉਹਦੀ ਆਪਦੇ ਆਪ 'ਚ ਹੀ ਗਰੰਟੀ ਹੋ ਜਾਂਦੀ ਹੈ ਕਿ ਇਹਦੇ Operation ਦੀ ਲੋੜ ਨਹੀਂ।
ਹੂੰ ਬਿਲਕੁਲ
ਕਿਉਂ? ਇੰਨੀਆਂ ਪੌੜੀਆਂ ਚੜ੍ਹਨਾ ਖੇਡ ਨਹੀਂ ਹੈਗਾ।
ਜੀ।
ਪਰ ਅੱਜ ਤੱਕ ਮੇਰਾ ਖਿਆਲ ਹੈ ਇੱਕਾ ਦੁੱਕਾ ਕੋਈ ਪੇਸ਼ੈਂਟ ਹੋਊਗਾ ਜਿਹਨੂੰ ਸਾਡੇ ਡਾਕਟਰਾਂ ਨੇ ਥੱਲੇ ਜਾ ਕੇ ਦੇਖਿਆ ਹੋਊਗਾ ਗਰਾਊਂਡ ਫਲੋਰ 'ਤੇ, ਅਦਰਵਾਈਜ਼ ਸਾਰੇ ਪੂਰੀ ਤਰ੍ਹਾਂ ਵਧੀਆ ਪੌੜੀ ਚੜ੍ਹ ਕੇ ਆਉਂਦੇ ਨੇ ਔਰ ਬਹੁਤ ਵਧੀਆ ਦਵਾਈਆਂ ਲੈ ਕੇ ਆਪਦਾ ਜਿਹੜਾ ਗੋਡਿਆਂ ਦਾ ਦਰਦ ਆ ਉਹ ਤੋਂ ਨਿਜਾਤ ਵੀ ਪਾਉਂਦੇ ਆ।
ਹੂੰ ਜੀ। ਜੀ। ਤੇ ਗੋਇਲ ਸਾਹਿਬ, ਇੱਕ ਹੋਰ ਨਵੀਂ ਸਮੱਸਿਆ ਪੈਦਾ ਹੋ ਗਈ ਹੈ, ਅੱਡੀ ਦੇ ਵਿੱਚ ਦਰਦ ਰਹਿੰਦਾ ਹੈ।
ਜੀ।
ਕਈ ਸਾਡੇ ਜਿਹੜੇ ਦਰਸ਼ਕ ਵੀ ਸਾਨੂੰ ਦੇਖ ਰਹੇ ਨੇ, ਉਹਨਾਂ ਦੇ ਵੀ ਕਈ ਸਵਾਲ ਸੀਗੇ ਕਿ ਅੱਡੀ ਦੇ ਵਿੱਚ ਕੁਝ ਕਹਿ ਦਿੰਦੇ ਨੇ ਕਿ ਅੱਡੀ ਦੀ ਹੱਡੀ ਵੱਧ ਗਈ ਹੈ, ਉਹ ਕੀ ਕਾਰਨ ਨੇ ਤੇ ਉਹਦਾ ਕਿਵੇਂ ਆਪਾਂ ਇਲਾਜ ਕਰਾਂਗੇ?
ਹੂੰ ਹੂੰ ਹਾਂ, ਇਹ ਇੱਕ ਬੜੀ ਗੱਲ ਹੈ।
ਹੂੰ
ਇਹ ਤੁਸੀਂ ਜਿਹੜੀ ਹੱਡੀ ਦੀ ਗੱਲ ਹੈ ਨਾ ਜੀ, ਉਹ ਜਿਹੜਾ ayurveda ਸਮਝਦਾ ਉਹ ਹੈ ਕਿ ਹੱਡੀ ਦੇ ਉੱਪਰ ਨਾ ਮਾਸਪੇਸ਼ੀਆਂ ਹੁੰਦੀਆਂ ਨੇ।
ਹੂੰ ਜੀ।
ਮਾਸਪੇਸ਼ੀਆਂ ਜਦੋਂ ਹਾਰਡ ਹੋ ਜਾਂਦਾ ਉਹ ਮਾਸ ਉੱਥੋਂ, ਉਹ ਜ਼ਿਆਦਾ ਹਾਰਡ ਹੋ ਜਾਂਦਾ ਤਾਂ ਉਹ ਹੱਡੀ ਦੇ ਉੱਪਰ ਹੀ ਜੰਮ ਜਾਂਦਾ, ਆਪਾਂ ਨੂੰ ਲੱਗਦਾ ਹੱਡੀ ਵੱਧ ਗਈ।
ਹੂੰ
ਅਗਰ ਉਹ ਮੈਲਟ ਹੋ ਜੇ ਤਾਂ ਉਹ ਪ੍ਰੋਬਲਮ ਖਤਮ ਹੋ ਜਾਂਦੀ ਹੈ। ਕਈਆਂ ਨੂੰ ਪੈਰ ਥੱਲੇ ਰੱਖਦੇ ਹੀ ਬਹੁਤ ਦਰਦ ਹੁੰਦਾ, ਚਾਰ ਚਾਰ ਕਦਮ ਤੁਰ ਲੈਣ ਤਾਂ ਹੋਰ ਵੀ ਜ਼ਿਆਦਾ ਦਰਦ ਹੁੰਦਾ।
ਜੀ। ਹੂੰ
ਅਤੇ ਕਈਆਂ ਦਾ ਵਜ਼ਨ ਇੰਨਾ ਹੁੰਦਾ, ਸਰੀਰ ਮੋਟਾ ਹੁੰਦਾ, ਡਾਕਟਰਾਂ ਨੇ ਕਿਹਾ ਹੁੰਦਾ ਭਾਈ ਪਹਿਲਾਂ ਮੋਟਾਪਾ ਘਟਾ ਲਓ, ਤਾਂ ਉਹਦੇ ਲਈ ਵੀ ਅਸੀਂ ਨਾਲ ਦਿੰਦੇ ਹਾਂ ਟਰੀਟਮੈਂਟ ਮੋਟਾਪਾ ਘਟਾਉਣ ਵਾਸਤੇ। ਪਰ ਮੈਂ ਇੱਕ ਨਾ ਉਹਦਾ ਨੁਸਖਾ ਸ਼ੇਅਰ ਕਰਨਾ ਚਾਹੁੰਦਾ, ਕਿਉਂਕਿ ਉਹ ਜਿਹੜੀ ਹੱਡੀ ਵਧਣ ਵਾਲੀ ਚੀਜ਼ ਆ ਉਹਦੇ ਲਈ ਅਸੀਂ ਵੀ ਦਿੰਦੇ ਹਾਂ ਲੇਪ ਲੂਪ ਬਣਾ ਕੇ, ਬਹੁਤ ਵਧੀਆ ਨੇ, ਕੰਮ ਕਰਦੇ ਨੇ।
ਹੂੰ
ਪਰ ਹੁਣ ਸਾਰੇ ਲੋਕੀ ਤਾਂ ਨਹੀਂ ਮੇਰੇ ਕੋਲੇ ਆ ਸਕਦੇ, ਵੀਡੀਓ ਦੇਖ ਸਕਦੇ ਨੇ।
ਹੂੰ ਹੂੰ
ਤੁਸੀਂ ਵੀਡੀਓ ਦੇਖੋ, ਇਹਦੇ ਵਿੱਚ ਮੈਂ ਇੱਕ ਨੁਸਖਾ ਦੱਸਦਾ ਤੁਹਾਨੂੰ ਜਿਨ੍ਹਾਂ ਦੀ ਅੱਡੀ ਦੇ ਵਿੱਚ ਹੱਡੀਆਂ ਵੱਧ ਜਾਂਦੀਆਂ ਨੇ।
ਹੂੰ
ਕਈਆਂ ਦੇ ਇੱਥੇ ਵੱਧ ਜਾਂਦੀ ਆ, ਕਈਆਂ ਦੇ ਗਿੱਟਿਆਂ 'ਤੇ ਵੱਧ ਜਾਂਦੀ ਆ, ਕਿਸੇ ਦੇ ਗੋਡਿਆਂ 'ਤੇ ਵੀ ਵੱਧ ਜਾਂਦੀ ਆ। ਹੱਡੀ ਦੀ ਗੱਲ ਕਰਦਾ।
ਹੂੰ
ਇੱਕ ਨਾ ਕਾਲਾ ਗੁੜ ਲੈ ਲਓ, ਕੜਾਹੀ ਲਓ ਪਹਿਲਾਂ ਲੋਹੇ ਦੀ, ਪਹਿਲਾਂ ਬਰਤਨ ਲੋਹੇ ਦਾ, ਉਹ 'ਚ ਗੁੜ ਪਾ ਲਓ।
ਹੂੰ ਜੀ।
ਜਿਹੜਾ ਕਾਲਾ ਗੁੜ ਹੈ ਨਾ, 4 ਕੁ ਚਮਚੇ, 4 ਚਮਚਿਆਂ ਜਿੰਨਾ, ਮਤਲਬ 20-25 ਗ੍ਰਾਮ ਗੁੜ ਪਾ ਲਓ ਤੇ ਫਿਰ ਉਹ 'ਚ 10 ਦਾਣੇ ਲਸਣ ਦੇ ਪਾ ਲਓ। ਇਹ ਸਾਰੇ ਮੇਰੇ ਲਿਖ ਕੇ ਰੱਖੇ ਹੋਏ ਨੁਸਖੇ ਆ, ਕੋਈ ਐ ਨਹੀਂ ਹੈ ਵੀ ਮੈਂ ਤੁਹਾਨੂੰ ਇੱਦਾਂ ਮੇਰੇ ਮੂੰਹ ਜ਼ਬਾਨੀ ਕਿੰਨਾ ਕੁ ਯਾਦ ਰਹੂਗਾ। ਕਾਲਾ ਗੁੜ 25-30 ਗ੍ਰਾਮ, ਲਸਣ 10 ਦਾਣੇ ਛਿਲਕਾ ਉਤਾਰ ਕੇ ਥੋੜ੍ਹਾ ਜਿਹਾ ਕੱਟ ਲਿਓ ਲਸਣ ਨੂੰ, ਤੋੜ ਫੋੜ ਕੇ ਪਾਇਓ, ਕਿਤੇ ਸਾਬਤ ਗੇਰ ਦਿਓ।
ਹੂੰ
ਉਹ ਤੋਂ ਬਾਅਦ ਇਹ 'ਚ ਅਜਵਾਇਣ ਅੱਧਾ ਚਮਚਾ, ਫਿਰ ਉਹਦੇ ਵਿੱਚ ਪੰਚਮ ਹਲਦੀ, ਪੰਚਮ ਹਲਦੀ ਜਿਹੜੀ ਇਹ ਵਾਲੀ ਆ, ਦਾਰੂ ਹਲਦੀ, ਅੰਬਾ ਹਲਦੀ, ਜੇ ਇਹ ਨਾ ਤੁਹਾਡੇ ਕੋਲ ਅਵੇਲੇਬਲ ਹੋਵੇ ਤਾਂ ਕੱਲੀ ਅੰਬਾ ਹਲਦੀ ਪਾ ਲਿਓ, ਇੱਕ ਦਾਰੂ ਹਲਦੀ ਪਾ ਲਿਓ, ਤਾਂ ਉਹ ਲੈ ਕੇ ਮਾਰਕੀਟ 'ਚੋਂ ਪਾ ਸਕਦੇ ਹੋ।
ਜੀ। ਹੂੰ
ਤੇ ਇਹ ਹਲਦੀ ਪਾ ਲਓ ਤੇ ਉਸ ਤੋਂ ਬਾਅਦ ਸਰ੍ਹੋਂ ਦਾ ਤੇਲ 2 ਚਮਚੇ ਇਹ ਪਾਉਣਾ। ਇਹਨੂੰ ਪਾ ਕੇ ਚੰਗੀ ਤਰ੍ਹਾਂ ਹਾਂਡੀ ਦੇ ਵਿੱਚ ਗਰਮ ਕਰੋ, ਗਰਮ ਕਰੋ, ਗਰਮ ਕਰੋ, ਤਾਂ ਇੱਕ ਪੇਸਟ ਜਿਹਾ ਬਣ ਜਾਊਗਾ।
ਹੂੰ
ਉਹ ਜਿਹੜਾ ਪੇਸਟ ਬਣੂਗਾ ਉਹਨੂੰ ਮਤਲਬ ਕਿ ਇੱਕ ਵਧੀਆ ਇਸ ਤਰ੍ਹਾਂ ਕੱਪੜਾ ਲੈ ਲਓ ਹਲਕਾ ਜਿਹਾ, ਜਿਹਨੂੰ ਗੌਜ਼ ਕਹਿ ਦਿੰਦੇ ਆ, ਜਾਂ ਪੀਸ ਬਣਾ ਲਓ ਇੱਕ ਕੱਪੜੇ ਦਾ, ਉਹ 'ਤੇ ਚਿਪਕਾ ਲਓ।
ਹੂੰ ਜੀ।
ਔਰ ਉਹਨੂੰ ਚਿਪਕਾ ਕੇ ਆਪਦੀ ਜਿੱਥੇ ਹੱਡੀ ਵਧੀ ਹੋਈ ਹੈ ਜਾਂ ਜਿੱਥੇ ਬਹੁਤ ਸੂਜਨ ਹੈ, ਜਿੱਥੇ ਦਰਦ ਬਹੁਤ ਹੈ, ਉੱਥੇ ਲਾ ਦਿਓ।
ਹੂੰ
ਗੱਲਾਂ ਗੱਲਾਂ 'ਚ ਮੈਂ ਤੁਹਾਨੂੰ ਉਹ ਨੁਸਖਾ ਦੱਸ ਦਿੱਤਾ ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ। ਜਦੋਂ ਇਹਨੂੰ ਬਣਾਓਗੇ ਨਾ, ਇਹਨੂੰ ਲਾਓਗੇ ਨਾ, ਤੁਹਾਡੇ ਅੰਦਰੋਂ ਜਿਹਨੂੰ ਕਹਿੰਦੇ ਅੰਦਰੋਂ ਆਤਮਾ ਚੋਂ thank you ਨਿਕਲੂਗਾ subhash goyal ਵਾਸਤੇ। ਕੰਜੂਸੀ ਨਾ ਕਰਿਓ, ਗੱਡ ਕੇ thank you ਕਰਿਓ।
ਹੂੰ
ਮਤਲਬ ਇਹ ਇਹੋ ਜਿਹਾ ਨੁਸਖਾ ਹੈ। ਇਹਨੂੰ ਪਰ ਫੋਨ ਕਰਕੇ ਨਾ ਪੁੱਛੋ, ਮੇਰੀ ਹੱਥ ਜੋੜ ਕੇ ਰਿਕੁਐਸਟ ਆ। ਦੇਖੋ ਇੰਨੇ ਫੋਨ ਆਉਂਦੇ ਨੇ, ਨਹੀਂ ਦੱਸ ਪਾਉਂਦਾ, ਫਿਰ ਤੁਸੀਂ ਨਾਰਾਜ਼ ਹੋ ਜਾਂਦੇ ਹੋ ਵੀ ਗੋਇਲ ਸਾਹਿਬ ਫੋਨ ਨਹੀਂ ਚੱਕਦੇ।
ਹੂੰ
ਤੁਸੀਂ ਆਪਦੀ ਮਿਹਨਤ ਕਰੋ। ਇਹ ਮੈਂ ਬੋਲਤਾ ਨੁਸਖਾ, ਇਹਨੂੰ ਇੱਕ ਵਾਰ ਫਿਰ ਬੋਲੂੰਗਾ ਸਪੀਡ ਨਾਲ। ਤੁਸੀਂ ਇਹ ਵੀਡੀਓ ਨੂੰ ਬੈਕ ਕਰਕੇ ਰੋਕ ਰੋਕ ਕੇ ਲਿਖ ਲਿਆ ਕਰੋ। ਇਹ ਲਿਖ ਕੇ ਨੁਸਖਾ ਆਪਦੇ ਕੋਲੇ ਬਣਾ ਲਿਆ ਕਰੋ, ਤੁਹਾਨੂੰ ਕਮਾਲ ਦਾ ਰਿਜ਼ਲਟ ਆਊਗਾ, ਤੁਸੀਂ ਯਾਦ ਕਰੋਗੇ।
ਜੀ।
ਲਸਣ ਇਹਦੇ ਵਿੱਚ ਗੁੜ ਲੈਣਾ 4 ਚਮਚੇ, ਮਤਲਬ 20-25 ਗ੍ਰਾਮ 30 ਗ੍ਰਾਮ ਪਾ ਲਓ। ਲਸਣ ਪਾ ਲਓ 10 ਦਾਣੇ ਕੱਟ ਕੇ। ਉਸ ਤੋਂ ਬਾਅਦ ਅਜਵਾਇਣ ਪਾ ਲਓ ਅੱਧਾ ਚਮਚਾ, ਪੰਚਮ ਹਲਦੀ ਜਾਂ ਦਾਰੂ ਹਲਦੀ, ਅੰਬਾ ਹਲਦੀ ਕੋਈ ਮਿਲ ਜੇ ਉਹ ਪਾ ਲਓ। ਉਸ ਤੋਂ ਬਾਅਦ ਤੇਲ ਪਾ ਲਓ ਸਰ੍ਹੋਂ ਦਾ 2 ਚਮਚੇ। ਇਹਨੂੰ ਚੰਗੀ ਤਰ੍ਹਾਂ ਗਰਮ ਕਰਕੇ ਪੇਸਟ ਜਿਹਾ ਬਣ ਜੂਗਾ, ਕੜਾਹ ਜਿਹਾ ਬਣ ਜੂਗਾ। ਉਹ ਲੁੱਪਰੀ ਜਿਹੜੀ ਆ ਉਸ ਜਗ੍ਹਾ 'ਤੇ ਲਾ ਦਿਓ, ਤੁਸੀਂ ਯਾਦ ਕਰੋਗੇ। ਔਰ ਮੈਨੂੰ ਲੱਗਦਾ ਕਿ ਮੈਂ ਅੱਜ ਉਹ ਗੱਲ ਕਰਤੀ ਹੈ ਜਿਹੜੀ ਮੈਨੂੰ ਆਉਣ ਵਾਲੇ ਸਮੇਂ 'ਚ ਤੁਹਾਡੇ ਦਿਲਾਂ ਦੇ ਵਿੱਚ ਇੱਜ਼ਤ ਦੇਵੇਗੀ।
ਜੀ।
ਔਰ ਇਹ ਨੁਸਖਾ ਆਪਣੇ ਕੋਲੇ ਜ਼ਰੂਰ ਨੋਟ ਕਰਕੇ ਰੱਖਿਓ, ਬਹੁਤ ਫਾਇਦਾ ਕਰੂਗਾ। ਕਿਸੇ ਦੇ ਕਿਤੇ ਵੀ ਸੂਜਨ ਹੈ, ਚਾਹੇ ਗੋਡਿਆਂ 'ਤੇ, ਮੋਢਿਆਂ 'ਤੇ, ਗਿੱਟਿਆਂ 'ਤੇ, ਪੈਰਾਂ ਦੇ ਵਿੱਚ, ਕੋਈ ਘਬਰਾਉਣ ਦੀ ਲੋੜ ਨਹੀਂ, ਇਹਨੂੰ ਕਰਕੇ ਦੇਖਿਓ, ਤੁਸੀਂ ਯਾਦ ਕਰੋਗੇ।
ਹੂੰ ਜੀ ਬਿਲਕੁਲ, ਗੋਇਲ ਸਾਹਿਬ ਦੇ ਜਿਹੜੇ ਬੜੇ ਨਾਯਾਬ ਨੁਸਖੇ ਨੇ, ਹਰ ਚੀਜ਼ ਦਾ ਨੁਸਖਾ ਇਹਨਾਂ ਦੇ ਕੋਲ ਹੈਗਾ ਤੇ ਨੁਸਖਿਆਂ ਦੇ ਉੱਤੇ ਹੀ ayurveda ਹੈ। ਕਿੰਨੀ ਮਾਤਰਾ ਦੇ ਵਿੱਚ ਕਿਹੜੀ ਜੜੀ ਬੂਟੀ ਪਾਉਣੀ ਆ, ਤੁਹਾਡੇ ਰਸੋਈ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਦੱਸ ਦਿੱਤਾ ਹੈ ਕਿ ਜਿਵੇਂ ਹਲਦੀ ਵਗੈਰਾ ਹੁੰਦੀ ਹੈ ਤਾਂ ਉਹਦੀ ਮਾਤਰਾ ਦਾ ਜ਼ਰੂਰ ਧਿਆਨ ਰੱਖਿਓ। ਉਹ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਦੇਖ ਲਿਓ, ਸੁਣ ਲਿਓ ਸਾਰਾ, ਉਹਨਾਂ ਨੇ ਮਾਤਰਾ ਵੀ ਦੱਸ ਦਿੱਤੀ ਹੈ। ਤੇ ਜੇਕਰ ਤੁਹਾਡੇ ਗੋਡਿਆਂ ਦੇ ਵਿੱਚ ਗੈਪ ਹੈ, ਤੁਹਾਨੂੰ ਡਾਕਟਰ ਨੇ ਆਪਰੇਸ਼ਨ ਵਾਸਤੇ ਵੀ ਕਹਿ ਦਿੱਤਾ ਹੈ, ਜਾਂ ਫਿਰ ਤੁਸੀਂ ਗੋਡਿਆਂ ਦੇ ਦਰਦ ਤੋਂ ਪਰੇਸ਼ਾਨ ਹੋ, ਜੋੜਾਂ ਦੇ ਦਰਦ ਤੋਂ ਪਰੇਸ਼ਾਨ ਹੋ, ਤਾਂ ਇੱਕ ਵਾਰ ਡਾਕਟਰ ਸਾਹਿਬ ਦੇ ਕੋਲ ਆਓ, ਗੋਇਲ ਸਾਹਿਬ ਦੇ ਕੋਲ ਆਓ, ਇਹਨਾਂ ਦੀ ਪੂਰੀ ਟੀਮ ਇੱਥੇ ਤਿਆਰ ਬਰ ਤਿਆਰ ਬੈਠੀ ਹੈ ਤੁਹਾਡੇ ਟਰੀਟਮੈਂਟ ਵਾਸਤੇ। ਤੇ ਦੱਸ ਹੀ ਦਿੱਤਾ ਕਿ ਕਿਸੇ ਤਰ੍ਹਾਂ ਦਾ ਕੋਈ ਟੈਸਟ ਕਰਾਉਣ ਦੀ ਲੋੜ ਨਹੀਂ, ਜਿਹੜੀਆਂ ਤੁਹਾਡੀਆਂ ਪਹਿਲੀਆਂ ਰਿਪੋਰਟਾਂ ਨੇ ਉਹੀ ਲੈ ਕੇ ਆ ਜਾਓ। ਤੇ ਗੋਇਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਬਹੁਤ ਬਹੁਤ ਧੰਨਵਾਦ ਹੈ।
ਜੀ। ਧਰਮਿੰਦਰ ਜੀ, ਤੁਹਾਡਾ ਵੀ, ਔਰ ਸਭ ਤੋਂ ਬੜਾ ਹਿੱਸਾ ਜਿਹੜੇ ਦਰਸ਼ਕ ਨੇ ਜਿਨ੍ਹਾਂ ਨੇ ਦੇਖਿਆ ਬੈਠ ਕੇ, ਉਹ ਵੱਡਾ ਹਿੱਸਾ ਬਣੇ। ਔਰ ਬਸ ਥੋੜ੍ਹੀ ਜਿਹੀ ਕੋਸ਼ਿਸ਼, ਥੋੜ੍ਹੀ ਜਿਹੀ ਮਿਹਨਤ, ਥੋੜ੍ਹੀ ਜਿਹੀ ਮੁਲਾਕਾਤ ਮੇਰੇ ਨਾਲ ਆਪਾਂ ਨੂੰ ਬਿਮਾਰੀਆਂ ਤੋਂ ਬਾਹਰ ਕੱਢ ਸਕਦੀ ਆ।
ਹੂੰ
ਇਕੱਠੇ ਹੋ ਕੇ ਆਪਾਂ ਇਹਨਾਂ ਜਿਹੜੀਆਂ ਐਲੋਪੈਥਿਕ ਦੇ ਥਰੂ ਆਪਾਂ ਬਿਮਾਰੀਆਂ ਨੂੰ ਵਧਾ ਰਹੇ ਹਾਂ, ਉਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ, ਖਾਣ ਪਾਣ ਕਿਵੇਂ ਠੀਕ ਕੀਤਾ ਜਾ ਸਕਦਾ, ਕਿਹੜੀਆਂ ਕਿਹੜੀਆਂ ਚੀਜ਼ਾਂ ਸਾਨੂੰ ਖਾਣੀਆਂ ਚਾਹੀਦੀਆਂ ਨੇ, ਕਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ, ਕਿਹੜੇ ਮੌਸਮ 'ਚ ਕੀ ਕਰਨਾ, ਉਹਦੇ ਬਾਰੇ ਬਹੁਤ ਛੇਤੀ ਆਪਾਂ ਤੁਹਾਡੇ ਚੈਨਲ 'ਤੇ ਜਾਣਕਾਰੀ ਦਿੰਦੇ ਰਹਾਂਗੇ।
ਹੂੰ
ਔਰ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਤੁਹਾਨੂੰ ਹਰ ਵਕਤ ਸਾਡਾ ਪ੍ਰੋਗਰਾਮ ਮਿਲਦਾ ਰਹੇ, ਤਾਂ ਕਿ ਮੈਂ ਆਪਣੇ ਜਿਹੜੇ ਨੁਸਖੇ ਆ, ਜਿੰਨਾ ਕੁ ਖਜ਼ਾਨਾ ਮੇਰੇ ਕੋਲ ਹੈਗਾ, ਬਾਬਾ ਜੀ ਦੀ ਕਿਰਪਾ ਨਾਲ ਤੁਹਾਡੀ ਸੇਵਾ 'ਚ ਰੱਖਦੇ ਰਹੀਏ।
ਬਿਲਕੁਲ ਜੀ।
ਔਰ ਜਦੋਂ ਦੁਨੀਆ ਤੋਂ ਜਾਣਾ, ਕਿਹਨੇ ਰਹਿਣਾ ਇੱਥੇ, ਸਭ ਨੇ ਚਲੇ ਜਾਣਾ, ਤਾਂ ਇਸ ਕਰਕੇ ਤੰਦਰੁਸਤ ਜਾਣਾ, ਮਾਲਕ ਦੇ ਅੱਗੇ ਜਾ ਕੇ ਐਂ ਖੜ੍ਹੇ ਹੋ ਜਾਣਾ, ਰੱਬਾ ਆ ਗਏ ਜਿਵੇਂ ਤੈਂ ਭੇਜੇ ਤੀ, ਹੁਣ ਜਿੱਥੇ ਹੋਰ ਡਿਊਟੀ ਲਾਉਣੀ ਆ ਫੇਰ ਲਾ ਦੇ।
ਹੂੰ ਹੂੰ
ਕਿਤੇ ਗੋਡੇ ਮੋਢੇ ਜੇ ਲਟਕਾ ਕੇ ਗਏ, ਲੀਵਰ ਕਢਾ ਤਾ, ਕਿਤੇ ਗੋਡਾ ਬਦਲਾ ਤਾ, ਰਬੜ ਦੇ ਗੋਡੇ ਜੇ ਲੈ ਕੇ ਰੱਬ ਕੋਲੇ ਜਾਵਾਂਗੇ ਤਾਂ ਉਹਨੇ ਵੀ ਕਹਿਣਾ ਹੁਣ ਤੂੰ ਐਂ ਰੁੜੀ ਚੱਲ।
ਹੂੰ ਹੂੰ ਜੀ।
ਤਾਂ ਐਂ ਤੰਦਰੁਸਤ ਰਹਿਣਾ ਆਪਾਂ ਨੇ, ਕੌਨਫੀਡੈਂਸ ਰੱਖਣਾ, ਡਰਨਾ ਨਹੀਂ, ਘਬਰਾਉਣਾ ਨਹੀਂ, ਔਰ ਇੱਕ ਵਾਰੀ ਇਹਨਾਂ ਆਯੁਰਵੈਦਿਕ ਨੁਸਖਿਆਂ ਨੂੰ ਅਜਮਾਉਣਾ ਜ਼ਰੂਰ ਚਾਹੀਦਾ।
ਬਿਲਕੁਲ ਜੀ, ਗੋਇਲ ਸਾਹਿਬ ਨੇ ਸਾਰਾ ਕੁਝ ਦੱਸ ਹੀ ਦਿੱਤਾ ਹੈ। ਤੇ ਜੇਕਰ ਤੁਸੀਂ ਕਾਲ ਕਰਕੇ ਆਉਂਦੇ ਹੋ ਤਾਂ ਤੁਹਾਡਾ ਸਮਾਂ ਵੀ ਬਚੇਗਾ। ਤੇ ਸੋਮਵਾਰ, ਮੰਗਲਵਾਰ, ਬੁੱਧਵਾਰ ਤੇ ਸ਼ੁੱਕਰਵਾਰ ਨੂੰ ਕਲੀਨਿਕ ਦੇ ਵਿੱਚ ਗੋਇਲ ਸਾਹਿਬ ਆਪ ਮਿਲਦੇ ਨੇ, ਜ਼ਰੂਰ ਆਓ, ਕਿਉਂਕਿ ਕੋਈ ਵੀ ਘਰ ਦੇ ਵਿੱਚ ਪਰੇਸ਼ਾਨ ਹੋਵੇ ਤਾਂ ਸਾਰੇ ਪਰਿਵਾਰ ਨੂੰ ਪਰੇਸ਼ਾਨੀ ਹੋ ਜਾਂਦੀ ਹੈ। ਪਰੇਸ਼ਾਨੀ ਤੋਂ ਹੱਲ ਕੱਢਣ ਵਾਸਤੇ, ਪਰੇਸ਼ਾਨੀ ਤੋਂ ਨਿਜਾਤ ਪਾਉਣ ਵਾਸਤੇ ਤੁਸੀਂ ਸੈਕਟਰ 44D ਦੇ ਵਿੱਚ ਚੰਡੀਗੜ੍ਹ ਆਉਣਾ ਹੈ, Vardhan Ayurvedic ਸੈਂਟਰ, ਜਿਹਦਾ ਐਡਰੈਸ ਵੀ ਸਕਰੀਨ ਦੇ ਉੱਤੇ ਲਗਾਤਾਰ ਚੱਲ ਰਿਹਾ ਹੈ, ਫੋਨ ਨੰਬਰ ਚੱਲ ਰਹੇ ਨੇ, ਕਾਲ ਜ਼ਰੂਰ ਕਰ ਲਿਆ ਕਰੋ। ਤੇ ਇਸੇ ਪ੍ਰੋਗਰਾਮ ਦੇ ਵਿੱਚ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਤੇ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਇਜਾਜ਼ਤ ਦਿਓ, ਧੰਨਵਾਦ।